ਕੀ ਨਾਮ ਹੈ ਸਰ ਤੁਹਾਡਾ?
ਸਈਦ ਅਹਿਮਦ ਜੀ।
ਅਹਿਮਦ ਸਾਹਿਬ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਹਰ ਘਰ ਨੌਕਰੀ ਦੇਵਾਂਗੇ ਅਸੀਂ। ਕੀ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਨੌਕਰੀ ਮਿਲੀ ਹੈ ਸਰਕਾਰੀ?
ਨਹੀਂ, ਕੋਈ ਨੌਕਰੀ ਨਹੀਂ ਮਿਲੀ।
ਅੱਛਾ, ਸਰਕਾਰ ਨੇ 4 ਸਾਲ ਦਾ ਕਾਰਜਕਾਲ ਪੂਰਾ ਕਰ ਲਿਆ, ਕਿਵੇਂ ਦੇਖਦੇ ਹੋ ਸਰਕਾਰ ਦੇ ਕਾਰਜਕਾਲ ਨੂੰ, ਖੁਸ਼ ਹੋ ਤੁਸੀਂ?
ਬਸ ਠੀਕ ਹੈ ਪ੍ਰੋਗਰਾਮ, ਇੰਨਾ ਵਧੀਆ ਨਹੀਂ ਹੈ ਵੀ ਇੰਨਾ ਕੋਈ ਖਾਸ ਹੋਵੇ, ਇੰਤਜ਼ਾਮ ਉਹਨਾਂ ਦਾ ਕੋਈ ਖਾਸ ਨਹੀਂ ਹੈ।
ਨਸ਼ੇ ਨੂੰ ਲੈ ਕੇ ਸਰਕਾਰ ਕਹਿ ਰਹੀ ਹੈ ਵੀ ਪੰਜਾਬ 'ਚੋਂ ਪੂਰਾ ਨਸ਼ਾ ਖਤਮ ਹੋ ਗਿਆ, ਕੀ ਨਸ਼ਾ ਖਤਮ ਹੋ ਗਿਆ ਜੀ?
ਨਹੀਂ ਹੋਇਆ ਜੀ, ਨਹੀਂ, ਨਸ਼ਾ ਨਹੀਂ ਖਤਮ ਹੋਇਆ ਜੀ, ਨਸ਼ਾ ਉਸ ਹੀ ਚੱਲਦਾ ਜੀ।
Malerkotla ਦੇ ਵਿੱਚ ਵਿਕਦਾ ਨਸ਼ਾ?
ਵੇਚਣ ਵਾਲੇ ਤਾਂ ਹੁਣ ਵੀ ਵੇਚਦੇ ਨੇ ਜੀ।
ਅੱਛਾ, ਤੁਸੀਂ ਦੁਕਾਨਦਾਰ ਹੋ, ਦੁਕਾਨਦਾਰਾਂ ਨੂੰ ਖਾਸ ਤੌਰ ਤੇ ਖਮਿਆਜਾ ਭੁਗਤਣਾ ਪੈਂਦਾ ਨਸ਼ੇੜੀਆਂ ਦੇ ਕਰਕੇ, ਤੇ ਕਿਵੇਂ ਦੇਖਦੇ ਹੋ ਵੀ ਦੁਕਾਨਦਾਰ ਭਰਾ ਸੇਫ ਹੈ ਅੱਜ ਦੇ ਸਮੇਂ ਦੇ ਵਿੱਚ?
ਦੇਖੋ ਜੀ, ਦੁਕਾਨਦਾਰ ਜਿੱਥੇ ਵਾਰਦਾਤ ਹੁੰਦੀ ਆ ਉਹ ਤਾਂ ਕੋਈ ਸੇਫ ਨਹੀਂ ਹੈਗਾ, ਬਾਕੀ ਕੋਈ ਕਹਿ ਨਹੀਂ ਸਕਦੇ। ਜਿਨ੍ਹਾਂ ਪਰ ਵਾਰਦਾਤ ਹੁੰਦੀ ਹੈ, ਲੁਧਿਆਣਾ 'ਚ ਵੀ ਬਹੁਤ ਵਾਰਦਾਤਾਂ ਹੁੰਦੀਆਂ ਨਾ, ਸਰੇਆਮ ਦੁਕਾਨਾਂ ਲੁੱਟੀਆਂ ਜਾਂਦੀਆਂ ਨਾ, ਸੁਨਿਆਰਿਆਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨਾ, ਨੈੱਟ ਤੇ ਵੀ ਆਇਆ, ਸਾਰਾ ਕੁਝ ਹੁੰਦਾ।
ਅੱਛਾ, 4 ਸਾਲਾਂ 'ਚ ਸਰਕਾਰ ਦੀ ਸਭ ਤੋਂ ਚੰਗੀ ਚੀਜ਼ ਕੋਈ ਲੱਗੀ ਤੁਹਾਨੂੰ ਵੀ?
ਨਹੀਂ, ਠੀਕ ਚੱਲ ਰਹੀ ਹੈ, ਕੋਈ ਇੰਨੀ ਚੰਗੀ ਨਾ ਮਾੜੀ ਕਹਿ ਨਹੀਂ ਸਕਦੇ ਜੀ। ਸਰਕਾਰ ਦਾ ਕੰਮ ਹੈ, ਸਰਕਾਰ ਕੀ ਕਰਦੀ ਹੈ ਕੁਝ ਨਹੀਂ ਕਹਿ ਸਕਦੇ।
ਕਾਰੋਬਾਰ ਦੇ ਤੌਰ ਤੇ ਦੇਖੀਏ ਵੀ ਕਾਰੋਬਾਰ 'ਚ ਵਾਧਾ ਹੋਇਆ?
ਨਹੀਂ, ਕੋਈ ਵਾਧਾ ਨਹੀਂ ਹੋਇਆ ਜੀ, ਕਾਰੋਬਾਰ ਦਾ ਬਹੁਤ ਮੰਦਾ ਚੱਲਦਾ ਜੀ।
ਜਦੋਂ ਦੀ ਸਰਕਾਰ ਆਈ ਹੈ ਕਾਰੋਬਾਰ ਥੱਲੇ ਗਿਆ ਜਾਂ ਉੱਪਰ ਗਿਆ?
ਨਹੀਂ, ਠੀਕ ਠਾਕ ਹੀ ਹੈ ਜੀ, ਬਸ ਐਨ ਕਾਰੋਬਾਰ ਹੈ ਨਹੀਂ ਇੰਨਾ, ਲੇਕਿਨ ਚਾਰ ਸਰਕਾਰਾਂ, ਇਹ ਪੰਜਾਬ ਸਰਕਾਰ ਦੀ ਹੈ, ਦਿੱਲੀ ਸਰਕਾਰ ਦੀ ਹੈ, ਕੀ ਉਹ ਹੈ ਪਾਲਿਸੀ, ਕੁਝ ਨਹੀਂ ਕਹਿ ਸਕਦੇ। ਪਾਲਿਸੀਆਂ ਚੱਲਦੀਆਂ ਜੀ ਸਰਕਾਰਾਂ ਦੀਆਂ।
ਜਿਸ ਹਿਸਾਬ ਨਾਲ ਤੁਸੀਂ ਆਪਣਾ ਰਿਵਿਊ ਦੇ ਰਹੇ ਹੋ, ਲੱਗਦਾ ਵੀ ਸਰਕਾਰ ਤੋਂ ਖੁਸ਼ ਨਹੀਂ ਤੁਸੀਂ?
ਨਹੀਂ, ਸਰਕਾਰ ਤੋਂ ਖੁਸ਼ ਤਾਂ ਐ ਨਹੀਂ ਹੈਗਾ, ਦਿੱਲੀ ਸਰਕਾਰ ਹੀ ਬਹੁਤ ਤੰਗ ਕਰ ਰਹੀ ਹੈ ਜੀ ਲੋਕਾਂ ਨੂੰ, ਮਤਲਬ ਟੈਕਸ ਹੀ ਬਹੁਤ ਪਾ ਰਹੀ ਹੈ, ਇੰਨੇ ਨਜਾਇਜ਼ ਟੈਕਸ ਪੈ ਰਹੇ ਨੇ, ਬੰਦਾ ਉੱਠ ਹੀ ਨਹੀਂ ਸਕਦਾ ਜੀ। ਹਾਂਜੀ।
ਕੀ ਸਰਕਾਰ ਆਪਣੇ ਵਾਅਦਿਆਂ ਦੇ ਉੱਤੇ ਖਰੀ ਉਤਰੀ ਹੈ ਜੀ?
ਨਹੀਂ, ਕੋਈ ਉਤਰੀ ਨਹੀਂ ਜੀ ਹੈਗੀ।
10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ ਸਰਕਾਰ ਨੂੰ?
ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜੀ ਨੰਬਰਾਂ ਬਾਰੇ, ਲੇਕਿਨ ਇਹ ਹੈ ਵੀ ਕੋਈ ਐਡੀ ਗੱਲਬਾਤ ਹੈ ਨਹੀਂ ਵੀ ਨੰਬਰ ਦਿੱਤੇ ਜਾਣ। ਹਾਂ,
ਬਹੁਤ ਬਹੁਤ ਸ਼ੁਕਰੀਆ।
Thank you.
ਜੀ, ਮੁਹੰਮਦ ਅਕਰਮ।
ਅਕਰਮ ਸਾਹਿਬ, ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ, ਚੰਗਾ ਕੰਮ ਹੈ ਜਾਂ ਪਹਿਲਾਂ ਨਾਲੋਂ ਵੀ ਮਾੜਾ ਹੈ?
Malerkotla ਵਾਸਤੇ ਤਾਂ ਮੈਨੂੰ ਠੀਕ ਲੱਗਦਾ, ਬਾਕੀ ਦਾ ਪਤਾ ਨਹੀਂ ਹੈਗਾ।
ਨਸ਼ਾ Malerkotla ਦੇ ਵਿੱਚ ਕਹਿੰਦੇ ਹੋਰ ਦੁਕਾਨਦਾਰਾਂ ਨਾਲ ਵੀ, ਹੋਰ ਭਰਾਵਾਂ ਨਾਲ ਗੱਲਬਾਤ ਕੀਤੀ ਹੈ ਨਸ਼ੇ ਨੂੰ ਲੈ ਕੇ, ਕਹਿੰਦੇ ਨਸ਼ਾ ਵੀ ਬਹੁਤ ਵਿਕਦਾ ਹੈ।
ਹਾਂਜੀ, ਇਹ ਗੱਲ ਤੁਹਾਡੀ ਸਹੀ ਹੈ ਜੀ। ਨਸ਼ਾ ਤਾਂ ਉਰੇ ਪਿੱਛੇ ਜੇ ਜਿਹੜੀ ਹੁਣ ਇਹਨਾਂ ਦੀ ਪੁਲਿਸ ਦੀ ਮੁਹਿੰਮ ਚੱਲੀ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਤਹਿਤ ਕਾਫੀ ਜ਼ਿਆਦਾ ਫਰਕ ਪੈ ਗਿਆ, ਕਾਫੀ ਜ਼ਿਆਦਾ।
ਯੁੱਧ ਨਸ਼ੇ ਵਿਰੁੱਧ,
ਲੇਕਿਨ ਉਹਨੂੰ ਬੰਦ ਨਾ ਕੀਤਾ ਜਾਵੇ ਇਹਨੂੰ, ਤਾਂ ਕਿ ਫੇਰ ਉਹੀ ਬੰਦੇ ਨੇ ਜਿਹੜੇ ਫੇਰ ਉੱਠ ਖੜਨਗੇ।
ਅੱਛਾ, ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਉੱਤੇ ਤੁਸੀਂ ਗੱਲ ਕਰੀ ਹੈ, ਲੋਕ ਕਹਿੰਦੇ ਨੇ ਕਿ ਕੱਲੀਆਂ ਦੇਹੜੀਆਂ ਹੀ ਢਾਹ ਕੇ ਤੁਰ ਜਾਂਦੇ ਨੇ, ਹਾਲਾਂਕਿ ਉਹ ਪੂਰਾ ਮਕਾਨ ਜਿਹੜਾ ਢਾਹੁੰਦੇ ਜਾਂ ਢਾਉਣਾ ਚਾਹੀਦਾ ਗਾ ਜੇਕਰ ਅਸਲੀ ਗੱਲ ਹੋ।
ਹਾਂਜੀ, ਜੋ ਐਕਟ ਬਣਾਇਆ ਉਹ ਮੁਤਾਬਕ ਹੀ ਕੰਮ ਕਰਨਾ ਚਾਹੀਦਾ। ਜਿਹੜੀ ਪੰਜਾਬ ਸਰਕਾਰ ਨੇ ਜੋ ਐਕਟ ਬਣਾਇਆ ਨਾ ਵੀ ਉਸ ਦੇ ਨਾਮ ਦੀ ਜੋ ਪ੍ਰਾਪਰਟੀ ਹੈ, ਉਸ ਨੂੰ ਜਮੇ ਸੀਲ ਕੀਤਾ ਜਾਵੇ। ਮੈਂ ਤਾਂ ਇਸ ਦੇ ਨਾਲ ਸਹਿਮਤ ਹਾਂ ਜੀ।
ਚਲੋ।
ਆਹ ਦੇਹਲੀਆਂ ਨਹੀਂ ਦੇਣੀਆਂ ਚਾਹੀਦੀਆਂ, ਸਾਰਾ ਕੁਝ ਜਿਹੜੀ ਵੀ ਪ੍ਰਾਪਰਟੀ ਹੈ ਉਹਨੂੰ ਸੀਲ ਕੀਤਾ ਜਾਣਾ ਚਾਹੀਦਾ।
Malerkotla ਚੋਂ ਨਸ਼ਾ ਖਤਮ ਹੋ ਗਿਆ ਜੀ?
ਨਹੀਂ ਹੋਇਆ।
ਵਿਕ ਰਿਹਾ ਜੀ?
ਹਾਂਜੀ ਹਾਂ।
ਅੱਛਾ, ਪਹਿਲਾਂ ਨਾਲੋਂ ਘੱਟ ਹੈ ਜਾਂ ਵੱਧ ਹੈ?
ਪਹਿਲਾਂ ਨਾਲੋਂ ਘੱਟ ਹੈ, ਬਹੁਤ ਘੱਟ ਹੈ। ਪਹਿਲਾਂ ਜਿਵੇਂ ਉਰੇ ਸੜਕਾਂ 'ਤੇ ਆਮ ਜਵਾਕ ਫਿਰਦੇ ਹੁੰਦੇ ਸੀ, ਨੌਜਵਾਨ ਮੁੰਡੇ, ਹੁਣ ਉਸ ਤਰ੍ਹਾਂ ਨਹੀਂ ਹੈਗਾ।
ਸਰਕਾਰ ਨੇ ਵਾਅਦਾ ਕੀਤਾ ਸੀ ਕਿ ਹਰ ਘਰ ਨੌਕਰੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਹਰੇਕ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ। ਕੀ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਹੈ?
ਮੈਂ ਸਰਕਾਰੀ ਮੁਲਾਜ਼ਮ ਹੀ ਥਾ ਜੀ ਪਹਿਲਾਂ।
ਤੁਹਾਡਾ ਕਾਰਜਕਾਲ ਨਿਕਲ ਗਿਆ, ਮਤਲਬ ਸਰਕਾਰ ਦੇ ਕਾਰਜਕਾਲ ਦੌਰਾਨ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਹੈ ਜੀ?
ਨਹੀਂ ਮਿਲੀ ਜੀ, ਨਹੀਂ ਮਿਲੀ।
ਮਿਲੀ? ਅੱਛਾ, 10 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਫਿਰ?
6 ਲਗਾ ਲਓ, ਪੋਜ਼ੀਟਿਵ ਹੀ ਹੈ, 6 ਲਗਾ ਲਓ।